ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਜੇਕਰ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੇ ਕਲੇਸ਼ ਨੂੰ ਕਿੰਜ ਖਤਮ ਕਰ ਸਕਦੇ ਆ, ਇਹਦੇ ਬਾਰੇ ਗੱਲ ਕਰਾਂਗੇ। ਆਪਣੇ ਘਰ ਦੇ ਵਿੱਚ ਕਿੰਜ ਸੁੱਖ ਸ਼ਾਂਤੀ ਰਹਿ ਸਕਦੀ ਹੈ, ਕਿੰਜ ਬਰਕਤ ਆ ਸਕਦੀ ਆ, ਇਹ ਸਾਰੀ ਗੱਲਬਾਤ ਆਪਾਂ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਉਹ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਅੱਜ ਦੀ ਇਹ ਕਹਾਣੀ ਬਹੁਤ ਸਿੱਖਿਆਦਾਇਕ ਆ। ਕਹਾਣੀਕਾਰ ਲਿਖਦਾ ਏ ਕਿ ਇੱਕ ਪਿੰਡ ਦੇ ਬਾਹਰਵਾਰ ਇੱਕ ਸੰਤ ਫਕੀਰ ਜੀ ਕੁਟੀਆ ਬਣਾ ਕੇ ਰਹਿੰਦੇ ਸਨ। ਕਹਿੰਦੇ ਉਹ ਸੰਤ ਫਕੀਰ ਜੀ ਬਹੁਤ ਸ਼ਾਂਤ ਸੁਭਾਅ ਦੇ ਬੜੇ ਗਿਆਨੀ ਪੁਰਸ਼ ਸਨ। ਕਹਿੰਦੇ ਉਹ ਸਵੇਰੇ ਸ਼ਾਮ ਪਿੰਡ ਦੇ ਵਿੱਚ ਗਜਾ ਕਰਨ ਜਾਂਦੇ, ਜੋ ਵੀ ਖਾਣ ਨੂੰ ਪਦਾਰਥ ਉਹਨਾਂ ਨੂੰ ਮਿਲਦੇ ਉਹਨਾਂ ਦੇ ਵਿੱਚੋਂ ਕੁਝ ਆਪਣੀ ਲੋੜ ਦੇ ਅਨੁਸਾਰ ਖਾ ਕੇ ਆਪਣਾ ਪੇਟ ਭਰਦੇ, ਅਤੇ ਜੇਕਰ ਕੋਈ ਰਾਹੀ ਪਾਂਧੀ ਕੋਈ ਲੋੜਵੰਦ ਉਹਨਾਂ ਦੇ ਕੋਲ ਆਉਂਦਾ ਤਾਂ ਉਹਨੂੰ ਭੋਜਨ ਪ੍ਰਸ਼ਾਦਾ ਛਕਾਉਂਦੇ। ਕਹਿੰਦੇ ਜਦੋਂ ਉਹ ਪਿੰਡ ਦੇ ਵਿੱਚ ਗਜਾ ਕਰਨ ਜਾਂਦੇ ਤਾਂ ਲੋਕ ਅਕਸਰ ਹੀ ਆਪੋ ਆਪਣੇ ਘਰ ਪਰਿਵਾਰ ਦੀਆਂ, ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਉਹਨਾਂ ਦੇ ਨਾਲ ਸਾਂਝੀਆਂ ਕਰਦੇ ਸਨ, ਕਿਉਂਕਿ ਉਹ ਬਹੁਤ ਗਿਆਨੀ ਪੁਰਸ਼ ਸਨ। ਹਰ ਇੱਕ ਮੁਸ਼ਕਲ ਦਾ, ਹਰ ਇੱਕ ਸਵਾਲ ਦਾ ਜਵਾਬ ਬੜੇ ਹੀ ਆਸਾਨ ਤਰੀਕੇ ਦੇ ਨਾਲ ਦੱਸ ਦਿੰਦੇ ਸਨ। ਤਾਂ ਕਹਿੰਦੇ ਇਦਾਂ ਹੀ ਇੱਕ ਦਿਨ ਗਜਾ ਕਰਦੇ ਕਰਦੇ ਇੱਕ ਅਮੀਰ ਸ਼ਖਸ ਦੇ ਘਰ ਪਹੁੰਚੇ। ਕਹਿੰਦੇ ਉਹ ਅਮੀਰ ਇਨਸਾਨ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬਸ ਉਹ ਦੁਖੀ ਪਰੇਸ਼ਾਨ ਇਸ ਕਰਕੇ ਸੀ ਕਿ ਉਹਦੇ ਘਰ ਦੇ ਵਿੱਚ ਹਰ ਵੇਲੇ ਕਲੇਸ਼ ਦਾ ਮਾਹੌਲ ਬਣਿਆ ਰਹਿੰਦਾ, ਘਰ ਦੇ ਜੀਆਂ ਦੀ ਆਪਸ ਦੇ ਵਿੱਚ ਨਹੀਂ ਸੀ ਬਣਦੀ। ਨਿੱਕੀ ਨਿੱਕੀ ਗੱਲ ਨੂੰ ਲੈ ਕੇ ਕਈ ਵਾਰ ਲੜਾਈ ਝਗੜਾ ਹੋ ਜਾਂਦਾ ਅਤੇ ਉਹ ਲੜਾਈ ਝਗੜਾ ਕਈ ਕਈ ਦਿਨਾਂ ਤੱਕ ਚੱਲਦਾ ਰਹਿੰਦਾ। ਤਾਂ ਕਹਿੰਦੇ ਜਦੋਂ ਸੰਤ ਫਕੀਰ ਜੀ ਉਸ ਮਨੁੱਖ ਦੇ ਘਰ ਪਹੁੰਚੇ ਤਾਂ ਕਹਿੰਦੇ ਉਹ ਅਮੀਰ ਮਨੁੱਖ ਨੇ ਆਪਣੇ ਘਰ ਦੀ ਇਹ ਸਾਰੀ ਸਮੱਸਿਆ ਇਹ ਸੰਤ ਫਕੀਰ ਜੀ ਨੂੰ ਦੱਸੀ ਕਿ ਬਾਬਾ ਜੀ, ਪ੍ਰਮਾਤਮਾ ਦਾ ਦਿੱਤਾ ਸਭ ਕੁਝ ਮੇਰੇ ਕੋਲ ਆ, ਪਰ ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਆ, ਘਰ ਦੇ ਜੀ ਆਪਸ ਦੇ ਵਿੱਚ ਬਹੁਤ ਲੜਾਈ ਝਗੜਾ ਕਰਦੇ ਨੇ, ਮੈਨੂੰ ਦੱਸੋ ਕਿ ਮੈਂ ਆਪਣੇ ਘਰ ਦੀ ਇਹ ਲੜਾਈ ਝਗੜਾ ਕਿੰਜ ਖਤਮ ਕਰ ਸਕਦਾ ਹਾਂ।
ਕਹਿੰਦੇ ਸੰਤ ਜੀ ਪਹਿਲਾਂ ਚੁੱਪਚਾਪ ਉਹਦੀਆਂ ਗੱਲਾਂ ਸੁਣਦੇ ਰਹੇ, ਫਿਰ ਇੱਕਦਮ ਗੁੱਸੇ ਦੇ ਵਿੱਚ ਬੋਲੇ ਕਿ ਮੈਂ ਤੇਰੇ ਘਰੋਂ ਕੁਝ ਖਾਣ ਨੂੰ ਲੈਣ ਆਇਆ ਹਾਂ, ਨਾ ਕਿ ਤੇਰੇ ਇਹ ਸਵਾਲਾਂ ਦੇ ਜਵਾਬ ਦੇਣ। ਕਹਿੰਦੇ ਜਦੋਂ ਸੰਤ ਜੀ ਨੇ ਇਸ ਤਰ੍ਹਾਂ ਗੁੱਸੇ ਦੇ ਵਿੱਚ ਬੋਲਿਆ ਤਾਂ ਅੱਗੋਂ ਉਹ ਅਮੀਰ ਬੰਦੇ ਨੂੰ ਵੀ ਬੜਾ ਗੁੱਸਾ ਆਇਆ। ਉਹ ਵੀ ਅੱਗੋਂ ਸੰਤ ਫ਼ਕੀਰ ਜੀ ਨੂੰ ਬਹੁਤ ਮਾੜਾ ਬੋਲਣ ਲੱਗਾ ਕਿ ਮੈਂ ਤਾਂ ਤੁਹਾਡੇ ਬਾਰੇ ਬਹੁਤ ਸੁਣਿਆ ਸੀ, ਪਰ ਤੁਹਾਡੀ ਅਸਲੀਅਤ ਆਹ ਏ। ਕਹਿੰਦੇ ਬਹੁਤ ਕੌੜੇ ਕੌੜੇ ਸ਼ਬਦ ਬੋਲੇ। ਕਹਿੰਦੇ ਉਹ ਅਮੀਰ ਸ਼ਖਸ ਬੋਲ ਰਿਹਾ ਸੀ ਤੇ ਇੱਧਰ ਸੰਤ ਜੀ ਮੁਸਕਰਾਉਂਦੇ ਹੋਏ ਉਹਦੇ ਵੱਲ ਦੇਖ ਰਹੇ ਸਨ। ਕਹਿੰਦੇ ਜਦੋਂ ਉਹ ਬੰਦੇ ਨੇ ਆਪਣੀ ਪੂਰੀ ਵਾਹ ਲਾ ਲਈ, ਚੁੱਪ ਹੋਇਆ, ਤਾਂ ਸੰਤ ਜੀ ਨੇ ਕਿਹਾ, ਪੁੱਤਰ ਸ਼ਾਂਤ ਹੋ ਜਾ, ਮੈਂ ਤਾਂ ਤੈਨੂੰ ਤੇਰੇ ਸਵਾਲ ਦਾ ਜਵਾਬ ਦੇ ਰਿਹਾ ਸੀ। ਦੇਖ ਪੁੱਤਰ, ਮੈਂ ਤੈਨੂੰ ਗੁੱਸੇ ਦੇ ਵਿੱਚ ਇੱਕ ਸ਼ਬਦ ਕਿਹਾ ਤੇ ਤੂੰ ਬਦਲੇ ਦੇ ਵਿੱਚ ਮੈਨੂੰ ਕਿੰਨੇ ਕੌੜੇ ਬੋਲ ਬੋਲੇ ਆ। ਬਸ ਇਸੇ ਹੀ ਤਰ੍ਹਾਂ ਤੇਰੇ ਘਰ ਦੇ ਵਿੱਚ ਹੁੰਦਾ ਏ। ਸਾਡੇ ਘਰ ਦੀ ਲੜਾਈ ਝਗੜੇ ਦਾ ਅਸਲ ਕਾਰਨ ਆ ਸਾਡਾ ਗੁੱਸਾ, ਜੋ ਅਸੀਂ ਹਰ ਵੇਲੇ ਗੁੱਸੇ ਦੇ ਨਾਲ ਭਰੇ ਰਹਿੰਦੇ ਆ। ਜਦੋਂ ਕੋਈ ਇੱਕ ਮਨੁੱਖ ਗੁੱਸੇ ਦੇ ਵਿੱਚ ਕੋਈ ਵੀ ਬੋਲ ਬੋਲਦਾ ਹੈ, ਕਿਸੇ ਨੂੰ ਵੀ ਕੁਝ ਕਹਿੰਦਾ ਹੈ, ਤਾਂ ਅਗਲਾ ਜੇਕਰ ਗੁੱਸੇ ਦਾ ਜਵਾਬ ਗੁੱਸੇ ਦੇ ਵਿੱਚ ਦਵੇਗਾ ਤਾਂ ਫਿਰ ਘਰ ਦੇ ਵਿੱਚ ਲੜਾਈ ਝਗੜਾ ਹੋਣਾ ਤੈਅ ਆ। ਪਰ ਜੇਕਰ ਘਰ ਦਾ ਇੱਕ ਜੀ ਗੁੱਸੇ ਆ ਤੇ ਦੂਜਾ ਜੀ ਉਸ ਵਕਤ ਉਹ ਸ਼ਾਂਤ ਰਵੇ ਤਾਂ ਘਰ ਦੇ ਵਿੱਚ ਲੜਾਈ ਝਗੜੇ ਮਿਟ ਸਕਦੇ ਆ। ਇਹ ਗੁੱਸਾ ਕਈ ਵਾਰ ਸਾਡੇ ਘਰ ਦੇ ਵਿੱਚ ਬਹੁਤ ਵੱਡੇ ਨੁਕਸਾਨ ਦਾ ਕਾਰਨ ਬਣ ਜਾਂਦਾ ਹੈ, ਕਿਉਂਕਿ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਗੁੱਸੇ ਹੋ ਕੇ ਲੜਾਈ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਘਰ ਦੀ ਏਕਤਾ, ਇਤਫਾਕ ਸਭ ਕੁਝ ਟੁੱਟ ਜਾਂਦਾ ਹੈ। ਸੋ ਆਪਣੇ ਗੁੱਸੇ ਨੂੰ ਸ਼ਾਂਤ ਰੱਖੋ, ਆਪਣੇ ਅੰਦਰ ਦੀ ਸਹਿਣਸ਼ੀਲਤਾ ਨੂੰ ਵਧਾਓ। ਘਰ ਪਰਿਵਾਰ ਦੇ ਵਿੱਚ ਜੀਆਂ ਦਾ ਆਪਸ ਵਿੱਚ ਸਹਿਣਸ਼ੀਲ ਹੋਣਾ ਬਹੁਤ ਜ਼ਰੂਰੀ ਆ। ਘਰ ਦੇ ਵਿੱਚ ਇਹ ਨਿਯਮ ਹੋਣਾ ਬਹੁਤ ਜ਼ਰੂਰੀ ਆ ਕਿ ਜੇਕਰ ਘਰ ਦਾ ਇੱਕ ਜੀ ਗੁੱਸੇ ਹੋ ਰਿਹਾ ਹੈ ਤਾਂ ਬਾਕੀ ਉਸ ਵਕਤ ਸ਼ਾਂਤ ਰਹਿਣ, ਆਪਣੇ ਗੁੱਸੇ ਤੇ ਕਾਬੂ ਰੱਖਣ। ਜਦੋਂ ਉਹਦਾ ਗੁੱਸਾ ਸ਼ਾਂਤ ਹੋਵੇਗਾ ਤਾਂ ਜਿਹੜੀ ਗੱਲ ਤੁਸੀਂ ਸਮਝਾਉਣਾ ਚਾਹੁੰਦੇ ਹੋ ਉਹ ਸਮਝਾ ਸਕਦੇ ਹੋ। ਪਰ ਕਦੇ ਵੀ ਗੁੱਸੇ ਦਾ ਜਵਾਬ ਗੁੱਸੇ ਵਿੱਚ ਦਿੱਤਿਆਂ ਮਸਲੇ ਹੱਲ ਨਹੀਂ ਹੁੰਦੇ, ਬਲਕਿ ਉਹ ਮਸਲੇ ਹੋਰ ਜ਼ਿਆਦਾ ਵਿਗੜ ਜਾਂਦੇ ਨੇ। ਸੋ ਸੰਤ ਜੀ ਨੇ ਇਹ ਸਾਰੀ ਗੱਲਬਾਤ ਉਹ ਅਮੀਰ ਮਨੁੱਖ ਨੂੰ ਸਮਝਾਈ ਅਤੇ ਨਾਲ ਹੀ ਕਿਹਾ, ਪੁੱਤਰ ਕਦੇ ਵੀ ਆਪਣੇ ਘਰ ਦੇ ਭੇਦ ਬਾਹਰ ਦੇ ਲੋਕਾਂ ਨੂੰ ਨਹੀਂ ਦੱਸਣੇ ਚਾਹੀਦੇ। ਭਾਵੇਂ ਤੁਹਾਡੇ ਘਰ ਦੇ ਵਿੱਚ ਬਹੁਤ ਪ੍ਰੇਮ, ਪਿਆਰ, ਇਤਫਾਕ ਆ ਤੇ ਭਾਵੇਂ ਤੁਹਾਡੇ ਘਰ ਦੇ ਵਿੱਚ ਕਿਸੇ ਗੱਲੋਂ ਕੋਈ ਲੜਾਈ ਝਗੜਾ ਹੋਇਆ ਹੋਵੇ, ਘਰ ਦੀ ਗੱਲ ਕਦੇ ਵੀ ਬਾਹਰ ਦੇ ਜੀਆਂ ਦੇ ਵਿੱਚ ਨਹੀਂ ਜਾਣੀ ਚਾਹੀਦੀ, ਕਿਉਂਕਿ ਬਾਹਰ ਦੇ ਲੋਕ ਨਾ ਤਾਂ ਤੁਹਾਡੇ ਘਰ ਦੀ ਏਕਤਾ ਇਤਫਾਕ ਨੂੰ ਜਰਦੇ ਆ, ਉਹ ਤੁਹਾਡੇ ਵਿੱਚ ਫਿੱਕ ਪਵਾਉਣ ਦੀ ਕੋਸ਼ਿਸ਼ ਕਰ ਸਕਦੇ ਆ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕੌਣ ਸਾਡਾ ਦੋਸਤ ਆ, ਕੌਣ ਸਾਡਾ ਦੁਸ਼ਮਣ। ਅੱਜ ਦੇ ਸਮੇਂ ਦੇ ਵਿੱਚ ਇਨਸਾਨ ਆਪਣੇ ਦੁੱਖ ਤੋਂ ਓਨਾ ਦੁਖੀ ਨਹੀਂ ਹੁੰਦਾ ਜਿੰਨਾ ਸਾਹਮਣੇ ਵਾਲੇ ਦੇ ਸੁੱਖ ਤੋਂ ਦੁਖੀ ਹੋ ਜਾਂਦਾ ਹੈ। ਕਈ ਲੋਕਾਂ ਦਾ ਇਹ ਸੁਭਾਅ ਹੁੰਦਾ ਹੈ, ਸਭ ਇੱਕੋ ਜਿਹੇ ਨਹੀਂ ਹੁੰਦੇ। ਕਈਆਂ ਦੇ ਅੰਦਰ ਬਹੁਤ ਸਹਿਣਸ਼ੀਲਤਾ ਹੈ, ਬਹੁਤ ਪ੍ਰੇਮ ਪਿਆਰ ਆ, ਉਹ ਟੁੱਟਦਿਆਂ ਹੋਇਆਂ ਨੂੰ ਜੋੜਨ ਵਾਲੇ ਆ। ਪਰ ਕਈ ਮਨੁੱਖਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਈਰਖਾ ਭਰੀ ਹੁੰਦੀ ਆ, ਉਹ ਕਿਸੇ ਦਾ ਵੀ ਚੰਗਾ ਹੁੰਦਾ ਦੇਖ ਕੇ ਨਹੀਂ ਜਰ ਸਕਦੇ। ਇਸ ਕਰਕੇ ਚੰਗਾ ਇਹ ਹੀ ਹੋਵੇਗਾ ਕਿ ਅਸੀਂ ਆਪਣੇ ਘਰ ਦੀਆਂ ਗੱਲਾਂ ਘਰ ਤੱਕ ਹੀ ਰੱਖੀਏ। ਪਤੀ ਪਤਨੀ ਨੂੰ ਵੀ ਆਪਸ ਦੇ ਵਿੱਚ ਜੋ ਵੀ ਉਹਨਾਂ ਦਾ ਪ੍ਰੇਮ ਪਿਆਰ ਆ ਜਾਂ ਫਿਰ ਕਿਸੇ ਗੱਲ ਤੋਂ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਹੋਵੇ, ਕਦੇ ਵੀ ਉਹਨਾਂ ਨੂੰ ਆਪਣੇ ਘਰ ਦੀ ਗੱਲ ਬਾਹਰ ਨਹੀਂ ਦੱਸਣੀ ਚਾਹੀਦੀ। ਉਸੇ ਤਰ੍ਹਾਂ ਨੂੰਹ ਸੱਸ ਵੀ ਆਪਣੇ ਘਰ ਦੀਆਂ ਆਪਸ ਦੀਆਂ ਗੱਲਾਂ ਆਪਣੇ ਤੱਕ ਸੀਮਿਤ ਰੱਖਣ, ਕਿਉਂਕਿ ਜਦੋਂ ਹੀ ਸਾਡੇ ਘਰ ਦੀਆਂ ਗੱਲਾਂ ਬਾਹਰ ਜਾਂਦੀਆਂ ਨੇ ਤਾਂ ਕਈ ਵਾਰ ਤੀਸਰਾ ਮਨੁੱਖ ਆ ਕੇ ਸਾਡੇ ਘਰ ਦੇ ਵਿੱਚ ਫੁੱਟ ਪਾ ਸਕਦਾ ਹੈ, ਲੜਾਈ ਝਗੜਾ ਕਰਵਾ ਸਕਦਾ ਹੈ। ਅਤੇ ਘਰ ਦੇ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਹੋਣਾ, ਆਪਸ ਦੇ ਵਿੱਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਵਿਚਾਰ ਤਕਰਾਰ ਹਰ ਘਰ ਦੇ ਵਿੱਚ ਹੁੰਦੀ ਆ ਅਤੇ ਹੋ ਜਾਵੇ ਕੋਈ ਡਰ ਨਹੀਂ ਆ, ਕਿਉਂਕਿ ਘਰ ਦੇ ਵਿੱਚ ਜਿੰਨੇ ਜੀਅ ਆ ਸਭ ਦੇ ਸੁਭਾਅ ਵੱਖ-ਵੱਖ ਆ, ਸਭ ਦੀ ਸੋਚ ਵੱਖ-ਵੱਖ ਆ, ਤਾਂ ਸਭ ਦੇ ਵਿਚਾਰ ਆਪਸ ਦੇ ਵਿੱਚ ਨਹੀਂ ਮਿਲ ਸਕਦੇ। ਵਿਚਾਰ ਤਕਰਾਰ ਹੋ ਜਾਵੇ ਇਹ ਕੋਈ ਵੱਡੀ ਗੱਲ ਨਹੀਂ ਆ, ਪਰ ਇਹ ਵਿਚਾਰ ਤਕਰਾਰ ਦਿਲਾਂ ਤੱਕ ਨਹੀਂ ਪਹੁੰਚਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਕੋਈ ਵੀ ਗੱਲ ਦਿਲ ਦੇ ਵਿੱਚ ਰੱਖਦੇ ਹਾਂ ਜਾਂ ਕਿਸੇ ਵੀ ਗੱਲ ਤੋਂ ਜਿੱਦ ਅੜੀ ਰੱਖਦੇ ਹਾਂ ਜਾਂ ਪਰਿਵਾਰ ਦੇ ਜੀਆਂ ਦੇ ਨਾਲ ਹੀ ਜਿਹੜੇ ਮਨੁੱਖ ਆਪਣਾ ਮੁਕਾਬਲਾ ਕਰਨਾ ਸ਼ੁਰੂ ਕਰ ਦਿੰਦੇ ਨੇ, ਉਹ ਘਰ ਕਦੇ ਵੀ ਤਰੱਕੀ ਨਹੀਂ ਕਰ ਸਕਦੇ। ਘਰ ਦੇ ਜੀਆਂ 'ਚ ਜਿੰਨਾ ਹੀ ਆਪਸ ਦੇ ਵਿੱਚ ਪ੍ਰੇਮ ਪਿਆਰ ਹੋਵੇਗਾ, ਆਪਸ ਦੇ ਵਿੱਚ ਜੀਆਂ ਦਾ ਵਿਸ਼ਵਾਸ ਹੋਵੇਗਾ ਅਤੇ ਉਹ ਵਿਸ਼ਵਾਸ ਦੀ ਕਦਰ ਰੱਖਣੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਬੰਦਾ ਬਾਹਰ ਦੇ ਬੰਦੇ ਤੋਂ ਮਿਲਿਆ ਹੋਇਆ ਧੋਖਾ ਬਰਦਾਸ਼ਤ ਕਰ ਸਕਦਾ ਹੈ, ਪਰ ਜਦੋਂ ਕੋਈ ਆਪਣਾ ਹੀ ਧੋਖਾ ਦਿੰਦਾ ਹੈ, ਕੋਈ ਆਪਣਾ ਹੀ ਵਿਸ਼ਵਾਸਘਾਤ ਕਰਦਾ ਹੈ, ਤਾਂ ਉਹ ਬੰਦੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਘਰ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਆ। ਜਿਨ੍ਹਾਂ ਘਰਾਂ ਦੇ ਵਿੱਚ ਆਪਸ ਦੇ ਵਿੱਚ ਪ੍ਰੇਮ ਪਿਆਰ ਹੁੰਦਾ ਹੈ, ਘਰ ਦੇ ਜੀ ਹਰ ਇੱਕ ਕੰਮ ਨੂੰ ਰਲ ਮਿਲ ਕੇ ਕਰਦੇ ਆ, ਘਰ ਦੇ ਫੈਸਲਿਆਂ ਨੂੰ ਬੈਠ ਕੇ ਇੱਕ ਦੂਸਰੇ ਦੀ ਸਲਾਹ ਮਸ਼ਵਰੇ ਨਾਲ ਕਰਦੇ ਆ, ਉਹ ਘਰ ਹਮੇਸ਼ਾ ਹੀ ਤਰੱਕੀ ਕਰਦੇ ਆ। ਔਰ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਸਿਆਣੇ ਕਹਿੰਦੇ ਉਹਨਾਂ ਘਰਾਂ ਦੇ ਘੜਿਆਂ ਦੇ ਪਾਣੀ ਵੀ ਸੁੱਕ ਜਾਂਦੇ ਆ, ਬਰਕਤ ਰਹਿਣਾ ਤਾਂ ਬਹੁਤ ਦੂਰ ਦੀ ਗੱਲ ਆ। ਇਸ ਕਰਕੇ ਜੇ ਆਪਾਂ ਚਾਹੁੰਦੇ ਆ ਕਿ ਸਾਡਾ ਘਰ ਪਰਿਵਾਰ ਤਰੱਕੀ ਕਰੇ, ਜੀ ਤੰਦਰੁਸਤ ਰਹਿਣ, ਤਾਂ ਘਰ ਦੇ ਵਿੱਚ ਜਿੰਨਾ ਹੀ ਪ੍ਰੇਮ ਪਿਆਰ ਹੋਵੇਗਾ ਉਨੀ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਉਨਾ ਹੀ ਘਰ ਦੇ ਜੀ ਤੰਦਰੁਸਤ ਰਹਿਣਗੇ, ਤਰੱਕੀ ਕਰਨਗੇ। ਤਾਂ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖਣ ਦੇ ਲਈ ਪਹਿਲਾਂ ਸਾਡੇ ਮਨ ਅੰਦਰ ਸੁੱਖ ਸ਼ਾਂਤੀ ਹੋਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿੰਨਾ ਹੋ ਸਕੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਕਿਉਂਕਿ ਗੁਰੂ ਦਾ ਗਿਆਨ ਅਤੇ ਧਿਆਨ ਹੀ ਸਾਡੇ ਮਨ ਨੂੰ ਸ਼ਾਂਤ ਕਰ ਸਕਦਾ ਹੈ। ਸਾਡੇ ਮਨ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਗੁਰੂ ਦੇ ਗਿਆਨ ਅਤੇ ਧਿਆਨ ਕਰਕੇ ਹੀ ਆਉਂਦੀ ਹੈ। ਇਸ ਕਰਕੇ ਦਿਨ ਦੀ ਸ਼ੁਰੂਆਤ ਗੁਰੂ ਦੇ ਧਿਆਨ ਤੋਂ ਕਰੋ, ਕੁਝ ਦੇਰ ਬੈਠ ਕੇ ਸਿਮਰਨ ਕਰੋ, ਫਿਰ ਉਸ ਤੋਂ ਬਾਅਦ ਗੁਰਬਾਣੀ ਦਾ ਪਾਠ ਕਰੋ, ਕਿਉਂਕਿ ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਜੀਵਨ ਜਾਚ ਸਿਖਾਈ ਆ। ਜਿੰਨਾ ਹੀ ਅਸੀਂ ਆਪਣੇ ਗੁਰੂ ਦੇ ਗਿਆਨ ਨੂੰ ਪੜ੍ਹਦੇ, ਸੁਣਦੇ ਹਾਂ, ਸਮਝਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦੇ ਹਾਂ, ਉਨੇ ਹੀ ਸੌਖੇ ਹੁੰਦੇ ਜਾਂਦੇ ਹਾਂ। ਤਾਂ ਇਸ ਕਰਕੇ ਹਰ ਰੋਜ਼ ਆਪਣੇ ਦਿਨ ਦੀ ਸ਼ੁਰੂਆਤ ਗੁਰੂ ਦੇ ਗਿਆਨ ਅਤੇ ਧਿਆਨ ਤੋਂ ਕਰਨੀ ਹੈ। ਸਿਮਰਨ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਬਾਕੀ ਭੈਣਾਂ ਬੀਬੀਆਂ ਜਦੋਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਦੋਂ ਵੀ ਆਪਣਾ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ, ਕਿਉਂਕਿ ਸਿਆਣੇ ਕਹਿੰਦੇ ਜਿਹਾ ਅੰਨ ਤੇਹਾ ਮਨ। ਤਾਂ ਜੇਕਰ ਅਸੀਂ ਆਪਣੇ ਘਰ ਦਾ ਅੰਨ ਭਾਵ ਕਿ ਰੋਟੀ ਵਾਹਿਗੁਰੂ ਵਾਹਿਗੁਰੂ ਕਰਦਿਆਂ ਪਕਾਵਾਂਗੇ, ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਉਹ ਰੋਟੀ ਕੋਈ ਆਮ ਰੋਟੀ ਨਹੀਂ ਰਹਿੰਦੀ, ਅੰਮ੍ਰਿਤ ਰੂਪੀ ਬਣ ਜਾਂਦੀ ਆ। ਜਿਸ ਜੀ ਦੇ ਅੰਦਰ ਜਾਵੇਗੀ ਉਹਨੂੰ ਤਾਕਤ, ਊਰਜਾ, ਐਨਰਜੀ ਵੀ ਮਿਲੇਗੀ ਅਤੇ ਉਹਦਾ ਮਨ ਵੀ ਸ਼ਾਂਤ ਰਹੇਗਾ, ਉਹਦੇ ਤਨ ਮਨ ਦੇ ਦੁੱਖ ਰੋਗ ਦੂਰ ਹੋਣਗੇ। ਇਸ ਕਰਕੇ ਭੈਣਾਂ ਬੀਬੀਆਂ ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਮੂਲ ਮੰਤਰ ਜਾਪ ਕਰਦੇ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਅਤੇ ਮਹਾਂਪੁਰਖ ਜੀ ਕਹਿੰਦੇ ਵੀ ਘਰ ਦੀ ਬਰਕਤ ਦੇ ਲਈ ਘਰ ਦੇ ਵਿੱਚ ਜਦੋਂ ਵੀ ਕੋਈ ਵੀ ਚੀਜ਼ ਆਉਂਦੀ ਹੈ, ਮਾਲਕ ਦਾ ਸ਼ੁਕਰਾਨਾ ਕਰੋ। ਘਰ ਦਾ ਜੋ ਵੀ ਜੀ ਪੈਸਾ ਕਮਾਉਂਦਾ ਹੈ, ਉਹ ਆਪਣੀ ਕਮਾਈ ਦੇ ਵਿੱਚ ਦਸਵੰਧ ਜ਼ਰੂਰ ਕੱਢੇ, ਕਿਉਂਕਿ ਗੁਰੂ ਦਾ ਦਸਵੰਧ ਕੱਢਦੇ ਆ, ਉਹ ਦਸਵੰਧ ਨੂੰ ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਵਰਤਦੇ ਆ, ਤਾਂ ਗੁਰੂ ਸਾਹਿਬ ਜੀ ਸਾਡੀ ਕਿਰਤ ਕਮਾਈ ਦੇ ਵਿੱਚ ਜ਼ਰੂਰ ਵਾਧਾ ਕਰਦੇ ਨੇ। ਸੋ ਗੁਰੂ ਦੇ ਗਿਆਨ ਦੇ ਅਨੁਸਾਰ, ਗੁਰੂ ਦੇ ਉਪਦੇਸ਼ ਦੇ ਅਨੁਸਾਰ ਚੱਲਾਂਗੇ ਤਾਂ ਚਾਰੇ ਪਾਸਿਆਂ ਤੋਂ ਹੀ ਸੁੱਖ ਦਾ ਸਾਹ ਆਵੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੰਗਤ ਜੀ, ਵੀਡੀਓ ਦੇ ਵਿੱਚ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਕਿ ਜਿੰਨਾ ਹੀ ਅਸੀਂ ਆਪਣੇ ਗੁੱਸੇ ਤੇ ਕਾਬੂ ਰੱਖਾਂਗੇ, ਉਨਾ ਹੀ ਸਾਡੇ ਘਰ ਦੇ, ਸਾਡੇ ਬਾਹਰ ਦੇ ਕਲੇਸ਼ ਮੁੱਕਦੇ ਆ। ਸਾਡੇ ਘਰ ਬਾਹਰ ਦੇ ਕਲੇਸ਼ ਦਾ ਮੁੱਖ ਕਾਰਨ ਹੀ ਸਾਡਾ ਗੁੱਸਾ ਹੈ। ਸੋ ਕਹਾਣੀ ਦੇ ਪਾਤਰ ਘਟਨਾਵਾਂ ਵੱਲ ਨਹੀਂ ਜਾਣਾ, ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ। ਤੇ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ, ਕਿਉਂਕਿ ਜਦੋਂ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰਦੇ ਹੋ ਤਾਂ ਸਾਨੂੰ ਬਹੁਤ ਚੰਗਾ ਲੱਗਦਾ ਹੈ। ਇਹ ਵੀ ਸਾਡੀ ਬਹੁਤ ਵੱਡੀ ਮਦਦ ਹੋ ਜਾਂਦੀ ਹੈ, ਸਾਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ ਆਸਾਨੀ ਹੁੰਦੀ ਹੈ। ਸੋ ਆਪਣੇ ਵਿਚਾਰ, ਸੁਝਾਅ ਵੀਡੀਓ ਦੇ ਵਿੱਚ ਜ਼ਰੂਰ ਦੱਸਿਆ ਕਰੋ।